ਫਤਿ ਲੁਧਿਆਣਾ ਵਿਖੇ ਜ਼ਿਲ੍ਹਾ ਬੱਤਰ ਤੇ ਵਨ ਮਹੋਤਸਵ ਬਣਾਇਆ ਜਾ ਰਿਹਾ ਹੈ ਤੇ ਤੁਹਾਨੂੰ ਜੀ ਨੂੰ ਪਤਾ ਹੀ ਹੈ ਰੁੱਖ ਸਾਰਿਆਂ ਨੂੰ ਲਾਣੇ ਚਾਹੀਦੇ ਸਭ ਦੀ ਜ਼ਿੰਮੇਵਾਰੀ ਹੈ ਔਰ ਬਹੁਤ ਮਹਤਵਪੂਰਨ ਇੱਕ ਬਾਦੁਰ ਜੀ ਦੇ ਉਹਨਾਂ ਦੇ 350 ਸਾਲਾਂ ਦੇ ਹਰ ਇੱਕ ਜ਼ਿਲ੍ਹੇ ਨੂੰ ਸਾਢੇ 3 ਲੱਖ ਦਾ ਟਾਰਗੇਟ ਮਿਲਿਆ ਸੀ ਜਿਹੜਾ ਲੁਧਿਆਣਾ ਨੇ 9 ਲੱਖ ਅਚੀਵ ਕੀਤਾ ਸਾਰਾ ਫੋਰੈਸਟ ਵਿਭਾਗ ਇਹਦਾ ਸਲਾਹ ਕਾਇੋ ਉਹਨਾਂ ਦੀ ਕਾਰਵਾਈ ਹੈ ਪਰ ਮੈਂ ਮੈਡਮ ਦਾ ਪ੍ਰਿੰਸੀਪਲ ਮੈਡਮ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈ। ਆਨੁਯੋਗ ਮੰਤਰੀ ਸਾਹਿਬ ਦਾ ਜੋ ਸਮਾਗੜ ਕੇਤੇ ਆਏ ਤੇ ਜਿਵੇਂ ਤੁਹਾਨੂੰ ਪਤਾ ਹੈ ਹਾਲਾਤ ਫਲੱਡ ਫਲੱਡ ਦੇ ਹਾਲਾਤ ਬਣੇ ਹੋਏ ਸਾਰੀ ਸਕੀਮਾਂ ਜਿਹੜੀਆਂ ਕਿ ਲੱਗੀ ਹੋਈਆਂ ਔਰ ਤੇ ਇੱਕ ਛੋਟਾ ਜਿਹਾ ਕਾਰਜਕ੍ਰਮ ਜਿਹੜਾ ਹੈਗਾ ਤੇ 3 ਪਲਾਂਟੇਸ਼ਨ ਨੂੰ ਹੰਗਾਰਾ ਦੇਣ ਵਾਸਤੇ ਕੀਤਾ ਹੈ। ਲੋਕਾਂ ਨੂੰ ਹੀ ਇਹ ਵੀ ਰੋਤੋ-ਰੋਤ ਰੁੱਖ ਲਗਾਓ ਆਪਣੇ ਜਨਮ ਦਿਨ ਤੇ ਹੋਰ ਜਿੱਤੇ ਵੀ ਤੁਹਾਨੂੰ ਲੱਗੇ ਵੀ ਰੁੱਖ ਲਗਾ ਸਕਦੇ ਹੋ ਆਪਣੇ ਘਰਾਂ ਦੇ ਵਿੱਚ ਰੁੱਖ ਜ਼ਰੂਰ ਲਾਏ ਜਾਨਾ ਤੇ ਜਿਹੜੇ ਲੱਗੇ ਉਹਨਾਂ ਦੀ ਸੁਰੱਖਿਆ ਕਰੋ ਸਵਾਗਤ ਹੈ ਅੱਜ ਗਵਰਨਮੈਂਟ ਕਾਲਜ ਵੂਮਨਸ ਪਹੁੰਚੇ ਹੈ ਮਾਨਵ ਭਾਗ ਦੀ ਟੀਮ ਵੱਲੋਂ ਬਣ ਮਹਾ ਉਸ ਨੂੰ ਮਨਾਇਆ ਜਾ ਰਿਹਾ ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਵਾਦ ਵੀ ਕਰਦਾ ਸੋ ਜਿਹੜਾ ਬਨਵ ਵਿਭਾਗ ਦੇ ਨਾਂ ਨਾਲ ਪੂਰੇ ਪੰਜਾਬ ਦੇ ਵਿੱਚ ਵੀ ਪੂਰੀ ਟੀਮ ਜਿਹੜੀ ਵੱਧ ਵੱਧ ਰੱਖ ਲਗਾ ਰਹੀ ਹੈ ਤੇ ਪੂਰੇ ਪੰਜਾਬੀਆਂ ਤੋਂ ਲਗਾ ਰਹੀ ਹੈ ਸੋ ਮੈਂ ਬੱਚਿਆਂ ਦੇ ਕਾਲਜ ਵਿੱਚ ਬੇਟੀਆਂ ਦੇ ਕੋਲ ਚਾਏ ਆ ਸੋ ਬੇਟੀਆਂ ਨੂੰ ਵੀ ਬੇਨਤੀ ਕੀਤੀ ਆ ਤੇ ਆਪਣੇ ਮਾਤਾ ਪਿਤਾ ਦੇ ਯਾਦ ਦੇ ਵਿੱਚ ਮਾਤਾ ਪਿਤਾ ਦੇ ਬਰਥਡੇ ਦੇ ਉੱਤੇ ਮਾਤਾ ਪਿਤਾ ਦੀ ਮੈਰਜ ਯੂਨੀਵਰਸਿਟੀ ਦੇ ਕੱਟੂ ਘੱਟ ਆਪਣੇ ਬਰਥਡੇ ਦੇ ਉੱਤੇ ਵੱਧ ਤੋਂ ਵੱਧ ਬੁੱਟੇ ਲਗਾਏ ਤਾਂ ਜੋੜਾ ਵੱਤਾਂ ਕੋਲੋਂ ਵਧੀਆ ਬਣਾ ਸਕੀਂ ਕਿਤੇ ਨਾ ਕਿਤੇ ਸਭ ਨੂੰ ਬੁੱਟੇ ਲਾਣੇ ਚਾਹੀਦੇ ਹਾਂ ਹਾਂਜੀ ਕਿਤੇ ਨਾ ਕਿਤੇ ਸਭ ਨੂੰ ਬੁੱਟੇ ਲਾਣੇ ਚਾਹੀਦੇ ਸਭ ਨੂੰ ਜੀ ਅੱਜ ਦਾ ਜਿਹੜਾ ਹਾਲਾਤ ਹੈ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਵੱਧ ਤੋਂ ਵੱਧ ਬੁੱਟੇ ਲਗਾਏ ਜਿਹਦੇ ਅਸੀਂ ਆਪ ਅੱਜ ਬੁੱਟੇ ਲਗਾਏ ਆ ਤਾਂ ਬੜੀ ਖੁਸ਼ੀ ਹੋਈ ਜਿਹੜਾ ਅੱਜ বন ਮਹੋਤਸਵ ਦਾ ਪ੍ਰੋਗਰਾਮ ਸੀ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਮਿਲ ਕੇ ਕਲੈਬੋਰੇਸ਼ਨ ਨਾਲ ਕੀਤਾ ਜਿਹੜੇ ਮਕਮਹਿਮਾਨ ਸੀ ਸਰਦਾਰ ਹਰਦੀਪ ਸਿੰਘ ਜੀ ਮੰਂਿਸਟਰ ਤੇ ਗੈਸਟ ਆਫ ਆਨਰ ਸੀ ਸਾਡੇ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ ਮਿਸਟਰ ਹਿਮਾਂਸ਼ੂ ਜੈਨ ਜੀ ਅਸੀਂ ਉਹਨਾਂ ਦੇ ਉਪਰਾਲੇ ਸਦਕਾ ਇਹ ਅੱਜ ਪ੍ਰੋਗਰਾਮ ਕੀਤਾ ਇਹਦੇ ਵਿੱਚ ਜੋ 2025 বন ਮਹੋਤਸਵ ਦਾ ਥੀਮ ਹੈ ਇੱਕ ਪੇੜ ਮਾਂ ਦੇ ਨਾਂ ਉਹ ਮੈਸੇਜ ਅਸੀਂ ਦੇਣ ਦੀ ਬੱਚਿਆਂ ਨੂੰ ਕੋਸ਼ਿਸ਼ ਕੀਤੀ ਹੈ ਯੂਥ ਨੂੰ ਕਿ ਆਪਣੀ ਆਪਣੀ ਮਾਂ ਦੇ ਨਾਲ ਨਾਮ ਦੇ ਨਾਲ ਇੱਕ ਇੱਕ ਪੇੜ ਲਗਾਓ ਪੇੜ ਲਗਾ ਕੇ ਛੱਡਣਾ ਨਹੀਂ ਉਹਨੂੰ ਲੁੱਕ ਆਫਟਰ ਵੀ ਕਰੋ ਉਹਨੂੰ ਵਾਧਾ ਦੇਖੋ ਅਗਰ ਅਸੀਂ ਸਾਰੇ ਜਣੇ ਆਪਣੀ ਮਾਂ ਦੇ ਨਾਮ ਦਾ ਇੱਕ ਇੱਕ ਪੇੜ ਲਗਾਵਾਂਗੇ ਉਹਨੂੰ ਪਾਲਾਂਗੇ ਮੈਨੂੰ ਲੱਗਦਾ ਹੈ ਪੋਲਿਊਸ਼ਨ ਦੀ ਸਮੱਸਿਆ ਦੂਰ ਕਰਨ ਦੇ ਲਈ ਅਸੀਂ ਸਰਕਾਰ ਨਾਲ ਮੋਢੇ ਨਾਲ ਮੋਢਾ ਮਲਾ ਕੇ ਹੈਲਪ ਕਰ ਸਕਦੇ ਹਾਂ ਪ੍ਰਦੂਸ਼ਨ ਨੂੰ ਦੂਰ ਕਰ ਸਕਾਂਗੇ ਤੇ ਖੁੱਲੀ ਹਵਾ ਦੇ ਵਿੱਚ ਸਾਹ ਲੈ ਸਕਾਂਗੇ Thank you. Thank you.